Dhart Suhavi ਦੇ ਨਵੇਂ ਵੀਡੀਓ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਤੁਹਾਨੂੰ ਇੱਕ ਮੰਡੀ 'ਚ ਲੈ ਕੇ ਆਏ ਹਾਂ। ਸੋ ਇਹ Canada ਦੇ ਸ਼ਹਿਰ ਵਿਨੀਪੈਗ ਦੇ ਵਿੱਚ ਇੱਕ ਸਬਜ਼ੀ ਮੰਡੀ ਹੈ। ਤੁਸੀਂ ਇਹਨੂੰ ਸਬਜ਼ੀ ਮੰਡੀ ਕਹਿ ਸਕਦੇ ਹੋ, ਪਰ ਇੱਥੇ ਸਬਜ਼ੀਆਂ ਤੋਂ ਬਿਨਾਂ ਹੋਰ ਵੀ ਕਈ ਚੀਜ਼ਾਂ ਵਿਕਦੀਆਂ, ਪਰ ਸ਼ਰਤ ਇੱਕੋ ਹੀ ਹੈ, ਜਿਹੜੀ ਵੀ ਦੁਕਾਨ ਇੱਥੇ ਲੱਗੂਗੀ ਉਹ ਜਾਂ ਤਾਂ ਚੀਜ਼ ਘਰੇ ਬਣੀ ਹੋਵੇ ਜਾਂ ਤੁਹਾਡੇ ਫਾਰਮ ਤੇ ਉਗਾਈ ਹੋਵੇ। ਸੋ ਇੱਥੇ ਹਰ ਇੱਕ ਵੀਕਐਂਡ ਤੇ Canada ਦੇ ਸ਼ਹਿਰਾਂ 'ਚ, ਵਿਨੀਪੈਗ ਹੋ ਗਿਆ ਜਾਂ ਹੋਰ ਵੀ ਕਈ ਕਸਬੇ ਹੋ ਗਏ, ਉਹਨਾਂ 'ਚ ਇਹ ਮੰਡੀਆਂ ਲੱਗਦੀਆਂ ਨੇ। ਤੁਹਾਨੂੰ ਦਿਖਾਉਣੇ ਇਹਨਾਂ ਮੰਡੀਆਂ 'ਚ ਕੀ ਕੁਝ ਵਿਕਦਾ ਹੈ ਤੇ ਇਹ ਕਿਵੇਂ ਮੰਡੀਆਂ ਲਾਉਂਦੇ ਆ। ਫਾਰਮਰ ਖੁਦ ਇਕੱਠੇ ਹੋ ਕੇ ਇੱਕ ਸੰਸਥਾ ਬਣਾ ਕੇ ਮੰਡੀਆਂ ਲਾਉਂਦੇ ਆ। ਆਓ ਦਿਖਾਈਏ ਤੁਹਾਨੂੰ Canada ਦੀ ਸਬਜ਼ੀ ਮੰਡੀ। ਸੋ ਅਸੀਂ ਮੰਡੀ ਦੇ ਅੰਦਰ ਆ ਗਏ ਜੀ। ਸੋ ਇਹ ਹਰ ਇੱਕ ਹਫਤੇ ਲੱਗਦੀ ਹੈ। ਸੋ ਇਸ ਮੰਡੀ ਨੂੰ ਇੱਕ ਕਮੇਟੀ ਲਾਉਂਦੀ ਹੈ ਤੇ ਜਿਹੜੇ ਇੱਥੇ ਅਲੱਗ-ਅਲੱਗ ਲੋਕ ਆਏ ਨੇ ਇੱਥੇ ਵੇਚਣ ਵਾਸਤੇ, ਉਹਨਾਂ ਨੂੰ ਜਗ੍ਹਾ ਲੈਣੀ ਪੈਂਦੀ ਹੈ। ਸੋ ਚਾਲੀ ਪੰਜਾਹ ਡਾਲਰ ਦੇ ਕੇ ਜਗ੍ਹਾ ਲੈ ਲੈਂਦੇ ਆ ਤੇ ਸਮਾਨ ਵੇਚਦੇ ਆ। ਸੋ ਹਰਮਨ ਇਹ ਸਾਰੀ ਮਾਰਕੀਟ ਦੇ ਪ੍ਰੈਜ਼ੀਡੈਂਟ ਨੇ। ਜਿਹੜੀ ਮਾਰਕੀਟ ਲੱਗਦੀ ਹੈ ਉਹਦੇ 'ਚ ਕਾਫੀ ਰੂਲਸ ਐਂਡ ਰੈਗੂਲੇਸ਼ਨਸ ਨੇ, ਕੌਣ ਇੱਥੇ ਆ ਸਕਦਾ, ਕੌਣ ਨਹੀਂ ਆ ਸਕਦਾ, ਉਹ ਸਾਰਾ ਕੁਛ ਇਹ ਕੰਟਰੋਲ ਕਰਦੇ ਨੇ।
Yeah, it, this market, Saint Norbert Farmers Market, is a cooperative uh, of, uh, it's a member cooperative of uh, farm and craft and bake vendors uh, with where we come together every Saturday and offer our, our produce and crafts and uh, baked goods to the public. We're, we're the largest in Manitoba, but uh, we, we are proud to say we're number eight in Canada.
ਇਸ ਤੋਂ ਬਿਨਾਂ ਇਹ ਆਂਡੇ ਪ੍ਰੋਡਿਊਸ ਕਰਦੇ ਆ। ਜਿਹੜੇ ਤੁਸੀਂ ਵਾਈਟਾ ਹੈਲਥ ਚ ਆਂਡੇ ਲੈਣੇ ਆ ਜਾਂ ਜਿਹੜੇ ਤੁਸੀਂ ਫ੍ਰੀ ਰਨ ਆਂਡੇ ਲੈਣੇ ਆ, ਖਾਸ ਕਰਕੇ ਮੈਨੀਟੋਬਾ 'ਚ। Do you also sell these outside of Manitoba or just Manitoba?
Uh, we sell a f-, we sell our organic and free-run eggs also a little bit outside of Manitoba into specialty stores in British Columbia uh, as well. Yes.
ਸੋ ਜੇ ਜੇ ਤੁਸੀਂ ਵਧੀਆ ਵਧੀਆ ਆਂਡੇ ਜਿਹੜੇ ਤੁਸੀਂ ਖਰੀਦਦੇ ਹੋ, ਉਹ ਕੌਣ ਪ੍ਰੋਡਿਊਸ ਕਰਦਾ? ਤੇ ਉਹ ਇਹ ਨੇ। ਸੋ ਹਰਮਨ ਪ੍ਰੋਡਿਊਸ ਕਰਦੇ ਨੇ, ਇਹਨਾਂ ਦੇ ਫਾਰਮ ਤੋਂ ਆਉਂਦੇ ਨੇ। ਅਸੀਂ ਅਜੇ ਮਾਰਕੀਟ 'ਚ ਵੜੇ ਸੀ ਕਿ ਸਾਡਾ ਧਿਆਨ ਇੱਕ ਸ਼ਾਪ 'ਚ ਗਿਆ, ਜਿੱਥੇ ਦੋ ਲੇਡੀਜ਼ ਜਿਵੇਂ ਪੂਣੀਆਂ ਕੱਤ ਰਹੀਆਂ ਹੋਣ। ਚਰਖਾ ਦੇਖੋ ਉਹਨਾਂ ਦਾ। ਸੋ ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹ ਕੀ ਹੈ। ਸੋ ਸਾਨੂੰ ਉਹਨਾਂ ਨੇ ਦੱਸਿਆ ਕਿ ਜਿਹੜੀ ਅਲਸੀ ਹੁੰਦੀ ਹੈ, ਮੈਨੀਟੋਬਾ ਦੇ ਫਾਰਮਰ ਅਲਸੀ ਗਰੋ ਕਰਦੇ ਆ, ਉਹ ਅਲਸੀ ਤੋਂ ਸੂਤ ਕੱਤ ਕੇ ਉਹਦਾ ਫਿਰ ਜਿਹੜੇ ਉਹਦੇ ਕੱਪੜੇ ਬਣਾਉਂਦੀਆਂ ਨੇ। ਜਿਵੇਂ ਲੇਡੀਜ਼ ਦੇ ਗਲ 'ਚ ਜਿਹੜੇ ਸਕਾਰਫ ਪਾਏ ਹੋਏ ਨੇ, ਇਹ ਵੀ ਅਲਸੀ ਤੋਂ ਬਣੇ ਹੋਏ ਨੇ। ਸੋ ਆਪਣੇ ਲੇਡੀਜ਼ ਨਰਮੇ ਕਪਾਹ ਤੋਂ ਪੂਣੀਆਂ ਕੱਤ ਕੇ ਫਿਰ ਉਹਦੇ ਤੋਂ ਕੱਪੜੇ ਬਣਾਉਂਦੀਆਂ ਸੀ।
ਇਹਨਾਂ ਨੇ ਇਹੀ ਕੰਮ ਅਲਸੀ ਤੋਂ ਕੀਤਾ ਹੈ। ਸੋ ਇਹ ਕੰਮ ਹੈ ਕਾਫੀ ਲੈਬੋਰੀਅਸ ਹੈ, ਸਮਾਂ ਮੰਗਦਾ ਹੈ। ਇੱਕ ਇੱਕ ਛੋਟੀ ਜਿਹੀ ਕੋਈ ਚੀਜ਼ ਬਣਾਉਣੀ ਹੋਵੇ ਤਾਂ ਉਹਦੇ ਲਈ ਉਹਨਾਂ ਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ, ਪਰ ਉਹ ਇਸ ਦੁਕਾਨ ਦੇ ਵਿੱਚ ਨਾਲੇ ਤਾਂ ਕਰਕੇ ਦਿਖਾਉਂਦੇ ਆ ਲੋਕਾਂ ਦੇ ਸਾਹਮਣੇ ਵੀ ਅਸੀਂ ਕੀ ਕਰ ਰਹੇ ਹਾਂ, ਨਾਲੇ ਫਿਰ ਚੀਜ਼ਾਂ ਬਣਾ ਕੇ ਇੱਥੇ ਜਿਹੜੇ ਉਹ ਛੋਟੇ ਛੋਟੇ ਕੱਪੜੇ ਨੇ ਅਲਸੀ ਤੋਂ ਬਣੇ ਹੋਏ ਜਾਂ ਹੋਰ ਚੀਜ਼ਾਂ ਨੇ, ਉਹ ਇੱਥੇ ਵੇਚਦੇ ਆ। ਪਰ ਇਹ ਚੀਜ਼ਾਂ ਫਿਰ ਮਹਿੰਗੀਆਂ ਵੀ ਬਹੁਤ ਮਿਲਦੀਆਂ। ਸੋ ਅਲਸੀ ਨੂੰ ਉਗਾ ਕੇ ਉਹਦੇ ਤੋਂ ਫਾਈਬਰ ਕੱਢ ਕੇ, ਅਲਸੀ ਬੀਜ ਵਾਸਤੇ ਵੀ ਉਗਾਈ ਜਾਂਦੀ ਹੈ, ਪਰ ਫਾਈਬਰ ਕੱਢ ਕੇ ਇਹ ਚੀਜ਼ ਬਣਾਉਂਦੇ ਆ। ਸੋ ਮੇਰੇ ਪਿੱਛੇ ਜਿਹੜੀ ਸਟਾਲ ਹੈ, ਉੱਥੇ ਦੁੱਧ ਵੇਚਿਆ ਜਾ ਰਿਹਾ ਹੈ, ਪਰ ਇਹ ਦੁੱਧ ਦਾ ਇੱਕ ਫਰਕ ਹੈ। ਆਮ ਤੌਰ ਤੇ Canada ਜਿਹੜਾ ਦੁੱਧ ਵੇਚਿਆ ਜਾਂਦਾ ਉਹ ਪਾਸਚਰਾਈਜ਼ ਹੁੰਦਾ ਤੇ ਉਹ ਹੋਮੋਜਨਾਈਜ਼ ਹੁੰਦਾ, ਪਰ ਇਹ ਦੁੱਧ ਜਿਹੜਾ ਹੋਮੋਜਨਾਈਜ਼ ਨਹੀਂ ਹੈਗਾ। ਸੋ ਹੋਮੋਜਨਾਈਜ਼ ਦਾ ਮਤਲਬ ਹੁੰਦਾ ਕਿ ਜਿਹੜਾ ਦੁੱਧ ਜਿਹਦੇ ਚ ਮਲਾਈ ਨਹੀਂ ਹੁੰਦੀ, ਉਹਦੇ 'ਚ ਜਿਹੜਾ ਫੈਟ ਆ ਉਹ ਸਾਰਾ ਮਿਲਾ ਦਿੱਤਾ ਜਾਂਦਾ। ਅਸੀਂ ਇੱਕ ਵੀਡੀਓ ਵੀ ਬਣਾਈ ਸੀ, ਤੁਸੀਂ ਲਿੰਕ 'ਚ ਦੇਖ ਸਕਦੇ ਹੋ। ਸੋ ਇਹ ਦੁੱਧ ਹੋਮੋਜਨਾਈਜ਼ ਨਹੀਂ ਹੈਗਾ। ਤੁਸੀਂ ਦੇਖੋ ਕਿੰਨੀ ਇਹਦੀ ਮੰਗ ਹੈ। ਇਹਨਾਂ ਦੀ ਜਿਹੜੀ ਕਰੀਮ ਹੈ ਉਹ ਤਾਂ ਸੋਲਡ ਆਊਟ ਹੋ ਵੀ ਗਈ ਹੈ। ਸੋ ਜਿਹੜੇ ਫਾਰਮਰ ਹੈ, ਜਿਹੜੇ ਇਹ ਦੁੱਧ ਪ੍ਰੋਡਿਊਸ ਕਰਨ ਵਾਲੇ ਫਾਰਮਰ ਆ, ਉਹ ਨਵੀਂ ਨਵੀਂ ਚੀਜ਼ਾਂ ਲੈ ਕੇ ਆਉਂਦੇ ਆ। ਬੱਕਰੀ ਦਾ ਦੁੱਧ ਵੀ ਇੱਥੇ ਬਹੁਤ ਅੱਜਕੱਲ੍ਹ ਚੱਲ ਰਿਹਾ, ਜਿਵੇਂ India 'ਚ ਚੱਲਦਾ ਰਿਹਾ। ਸੋ ਮਾਰਕੀਟ 'ਚ ਤੁਰਦੇ ਤੁਰਦੇ ਸਾਨੂੰ ਕੁਝ ਸਾਡੇ ਸੱਜਣ ਮਿੱਤਰ ਆਪਣੇ ਭਾਈਚਾਰੇ 'ਚ ਮਿਲੇ ਨੇ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਇਹ ਦੱਸੋ ਜੀ ਵੀ ਤੁਸੀਂ ਹਰ ਇੱਕ ਹਫ਼ਤੇ ਮਾਰ ਲੈਂਦੇ ਹੋ ਜੀ ਗੇੜਾ?
ਹਰ ਹਫ਼ਤੇ ਆਉਣੇ ਜੀ ਅਸੀਂ।
ਠੀਕ ਹੈ ਜੀ।
ਹਰ ਹਰ ਰੋਜ਼ ਇੱਥੇ ਗੁਰਦੁਆਰੇ ਆਉਣੇ, ਉਹ ਤਾਂ ਆ ਜਾਂਦੇ ਮਾਰਕੀਟ ਦੇ ਵਿੱਚ ਵੀ ਚੱਕਰ ਲਾਉਣੇ ਤੇ ਦੇਖਦੇ ਹਾਂ ਸਮਾਨ। ਸੁਬਾਹ ਦੇ ਟਾਈਮ ਦੁੱਧ ਲੈ ਕੇ ਜਾਂਦੇ ਹਰ ਸ਼ਨੀਚਰਵਾਰ, ਤੇ ਪੰਦਰਾਂ ਲੀਟਰ ਦੀ ਪੈਕਿੰਗ ਹੁੰਦੀ ਹੈ ਤੇ ਉਹ ਲੈਣੇ ਪੰਤਾਲੀ ਡਾਲਰ ਦੀ, ਤੇ ਉਹਦੀ ਸਿਕਿਉਰਿਟੀ ਅੱਠ ਡਾਲਰ ਆ ਖਾਲੀ ਬਾਲਟੀ ਦੀ।
ਹਾਂਜੀ।
ਉਹ ਮਤਲਬ ਸਿਕਿਉਰਿਟੀ ਜੋ ਆਪਾਂ ਨੇ ਬੰਦ ਕਰਨਾ, ਸਿਕਿਉਰਿਟੀ ਆਦੀ ਵਾਪਸ ਲੈ ਲਓ, ਬਾਲਟੀ ਦੇ ਦਿਓ ਉਹਨਾਂ ਨੂੰ। ਜੇ ਲੀਟਰ ਦੋ ਲੀਟਰ ਦੀ ਪੈਕਿੰਗ ਵੀ ਹੈਗੀ ਹੈ ਤੇ ਹਰ ਬੁੱਧਵਾਰ ਮਤਲਬ ਉਹਨਾਂ ਨੂੰ ਆਰਡਰ ਦੇਣਾ ਪੈਂਦਾ, ਤੇ ਬੁੱਧਵਾਰ ਆਰਡਰ ਦੇ ਕੇ ਉਸ ਤੋਂ ਬਾਅਦ ਸ਼ਨੀਚਰਵਾਰ ਆਪਾਂ ਉਹਦਾ ਦੁੱਧ ਲੈ ਸਕਦੇ ਹਾਂ।
ਸੋ ਤੁਸੀਂ ਦੁੱਧ ਇੱਥੋਂ ਲੈ ਕੇ ਜਾਂਦੇ ਹੋ ਕਿਉਂਕਿ ਇੱਥੇ ਦੁੱਧ ਥੋੜਾ ਜਿਹਾ ਵਧੀਆ ਹੁੰਦਾ ਨਾ।
ਬਹੁਤ ਵਧੀਆ, ਬਹੁਤ ਵਧੀਆ।
ਕਹਿੰਦੇ ਮੈਂ ਸੁਣਿਆ ਜੀ ਹੋਮੋਜਨਾਈਜ਼ਡ ਦੁੱਧ ਨਹੀਂ ਹੁੰਦਾ ਦੁੱਧ ਇੱਥੇ। ਊਂ ਤਾਂ Canada 'ਚ ਸਟੋਰਾਂ 'ਚ ਹੋਮੋਜਨਾਈਜ਼ਡ ਮਿਲਦਾ, ਪਰ ਇਹ ਦੁੱਧ ਜਿਵੇਂ ਆਪਣਾ ਦੇਸੀ ਦੁੱਧ ਹੁੰਦਾ ਉਵੇਂ ਹੁੰਦਾ ਜੀ ਨਾ?
ਹਾਂ, ਬਹੁਤ ਵਧੀਆ ਦੁੱਧ ਹੁੰਦਾ।
ਹਾਂਜੀ।
ਸਾਨੂੰ ਤਾਂ ਹੁਣ ਦੋ ਮਹੀਨੇ ਹੋ ਗਏ ਵਰਤਦਿਆਂ ਨੂੰ, ਠੀਕ ਆ।
ਹਾਂਜੀ। ਤੇ ਤੁਸੀਂ ਦੁੱਧ ਪੀ ਕੇ ਦੇਖਿਆ ਜੀ ਉਹ?
ਮੈਂ ਦੁੱਧ ਨਹੀਂ ਪੀਤਾ ਕਿਉਂਕਿ ਮੈਂ ਖੁਦ ਵੱਡਾ ਤੇ ਉਮਰ ਵਿੱਚ ਮੇਰੇ ਬੱਚੇ ਹੀ ਵੱਡੇ ਨੇ, ਇਹਨਾਂ ਦੇ ਬੱਚੇ ਨੇ ਛੋਟੇ, ਜ਼ਿਆਦਾ ਪਸੰਦ ਕਰਦੇ ਨੇ।
ਹਾਂਜੀ। ਹਾਂਜੀ।
ਅਸੀਂ ਰੋਜ਼ਾਨਾ ਦਸ ਵੀਹ ਬੰਦੇ ਇੱਥੇ ਗੁਰਦੁਆਰੇ ਆ ਕੇ ਬੈਠਦੇ ਹਾਂ, ਦੋ ਘੰਟੇ ਇੱਥੇ ਲਾਉਂਦੇ ਹਾਂ। ਫਿਰ ਸ਼ਨੀਵਾਰ ਨੂੰ ਇਹ ਮਾਰਕੀਟ ਦੇਖਣ ਆ ਜਾਂਦੇ ਹਾਂ। ਸਿਰਫ ਲੋਕਲ ਬਈ ਚੀਜ਼ਾਂ ਕਿਹੜੀਆਂ ਕਿਹੜੀਆਂ ਇੱਥੋਂ ਦੀ ਪ੍ਰੋਡਕਸ਼ਨ ਹੈ ਇਹਨਾਂ ਦੇ ਖੇਤਾਂ ਦੀ, ਜਾਂ ਇਹ ਜਿਹੜੇ ਲੋਕ ਕਾਰੀਗਰ ਨੇ ਕਿਹੜੀ ਕਿਹੜੀ ਚੀਜ਼ ਬਣਾਉਂਦੇ ਨੇ। ਇਹਨਾਂ ਦੀ ਬਹੁਤ ਸੋਹਣੀਆਂ ਤਸਵੀਰਾਂ ਤੇ ਬੜੇ ਸੋਹਣੇ ਕਾਰੀਗਰੀ ਨੇ ਇਹਨਾਂ ਦੀ, ਬਹੁਤ ਵਧੀਆ ਕੰਮ ਹੈ ਇਹਨਾਂ ਦਾ ਅਸੀਂ ਦੇਖਿਆ ਤੇ ਲੋਕੀ ਬੜੇ ਪਸੰਦ ਹੋ ਕੇ ਖਰੀਦਦੇ ਨੇ।
ਹਾਂਜੀ।
ਬਾਕੀ ਖਾਣ ਪੀਣ ਦਾ ਸਮਾਨ ਇਹਨਾਂ ਦਾ ਜਿਹੜਾ ਲੋਕਲ ਹੈਗਾ ਇੱਥੋਂ ਦਾ, ਜੂਸ ਵਗੈਰਾ ਤੇ ਸ਼ਰਬਤ ਬਹੁਤ ਜ਼ਿਆਦਾ ਵਿਕਦੇ ਨੇ ਲੋਕਲ। ਇਹਨਾਂ ਦੀ ਬ੍ਰਾਂਡ ਦੀ ਵਾਈਨ ਵੀ ਹੈ ਤੇ ਬੀਅਰ ਵੀ ਹੈ, ਉਹ ਵੀ ਬਹੁਤ ਵਿਕਦੀ ਹੈ।
ਉਹ ਵੀ ਦੇਖਾਂਗੇ ਜੀ ਅਸੀਂ ਉਹ ਦੇ-
ਸ਼ਹਿਦ ਸ਼ਹਿਦ ਵੀ ਬਹੁਤ ਵਧੀਆ ਨਾ, ਸ਼ਹਿਦ ਲੈ ਕੇ ਜਾਂਦੇ ਅਸੀਂ ਇੱਥੋਂ।
ਸ਼ਾਇਦ ਵੀ ਸ਼ਾਇਦ ਵੀ ਵਿਕਦਾ ਹੈ।
ਬਹੁਤ ਬਹੁਤ ਵਧੀਆ ਸ਼ਹਿਦ ਇਹਨਾਂ ਦਾ ਹੁੰਦਾ।
ਅੱਛਾ, ਇਹ ਦੱਸੋ ਜੀ, Panjaab 'ਚ ਵੀ ਇਹੋ ਜਿਹਾ ਕੁਝ ਹੋਣਾ ਚਾਹੀਦਾ ਹੈ?
ਹੋਣਾ ਚਾਹੀਦਾ ਹੈ, ਹੋਣਾ ਕੀ ਹੈਗਾ ਸੀਗਾ, ਪਰ ਉਹਨਾਂ ਨੂੰ ਸਾਂਭਣ ਵਾਸਤੇ ਚਾਹੀਦਾ ਹੈਗੇ, ਉਹੋ ਜਿਹੇ ਬੰਦੇ ਹੋਣੇ ਚਾਹੀਦੇ, ਉਹਨਾਂ ਨੂੰ ਪ੍ਰੋਡਕਟ ਵਗੈਰਾ ਪਿਆ ਬਣਾ ਕੇ ਵੇਚ ਸਕਣ।
ਹਾਂ ਹਾਂਜੀ
ਹਾਂ, ਸਸਤਾ ਵੀ ਹੋਵੇ ਤੇ ਨਾਲੇ ਪਾਇਦਾਰ ਵੀ ਹੋਵੇ।
ਹਾਂਜੀ ਸਭ ਤੋਂ ਵੱਡੀ ਗੱਲ ਹੈ ਜੀ, ਇਹ ਮਾਰਕੀਟ 'ਚ ਕਿਉਂਕਿ ਲੋਕ ਆਪਦਾ ਸਮਾਨ ਆਪ ਲੈ ਕੇ ਆਉਂਦੇ ਆ ਨਾ, ਤੇ ਆ Panjaab 'ਚ ਹੁਣ ਤਾਂ ਕੰਮ ਚੱਲ ਪਿਆ ਥੋੜਾ ਬਹੁਤਾ, ਪਰ ਇਹ ਜੇ ਮੈਂ ਪੁੱਛਿਆ ਸੀ, ਇਹ ਕਹਿੰਦੇ ਨਾ ਵੀ ਫਾਰਮਰ ਦੀ ਇਹ ਪੂਰੀ ਆਰਗੇਨਾਈਜੇਸ਼ਨ ਹੈ, ਇਹਨਾਂ ਦੀ ਕਮੇਟੀ ਹੈ, ਉਹ ਇੱਥੇ ਕਿਹੜਾ ਦੁਕਾਨ ਲੈ ਸਕਦਾ ਉਹਨਾਂ ਦਾ ਕੰਟਰੋਲ ਹੈ।
ਆ ਆਪ ਲੈ ਕੇ ਆਉਂਦੇ। ਆਪ ਦਾ ਆਪ ਦਾ
ਤੁਸੀਂ ਐ ਨਹੀਂ ਵੀ ਸਮਾਨ ਕਿਤੋਂ ਹੋਰ ਖਰੀਦ ਕੇ ਇੱਥੇ ਵੇਚੋਗੇ ਨਾ।
ਨਹੀਂ ਨਹੀਂ ਨਹੀਂ, ਉਹ ਜਗ੍ਹਾ ਰੈਂਟ ਤੇ ਲੈਣੀ ਪੈਂਦੀ ਇੱਥੇ ਜੇ ਕੋਈ ਵੀ ਵੇਚਣਾ। ਪਹਿਲਾਂ ਆਪਣੇ ਹੁੰਦੇ ਸੀ ਦੇਸੀ ਪੀਜ਼ਾ ਵਾਲੇ, ਉਹਨਾਂ ਨੇ ਇੱਥੇ ਆਪਦੀ ਗੱਡੀ ਰੋਕਣ ਦੀ ਲਈ ਹੋਈ ਸੀ, ਇੱਕ ਸਾਲ ਦਾ ਕੰਟਰੈਕਟ ਸੀ ਉਹਨਾਂ ਦਾ।
ਹੂੰ ਸਭ ਤੋਂ ਵੱਡੀ ਗੱਲ ਇਹ ਵੀ ਇੱਕੋ ਛੱਤ ਹੇਠਾਂ ਤੁਹਾਨੂੰ ਸੱਤਰ ਅੱਸੀ ਸੌ ਦੁਕਾਨਾਂ ਹੈਗੀਆਂ ਨੇ, ਬੰਦਾ ਨਾਲੇ ਗੇੜਾ ਮਾਰ ਲੈਂਦਾ, ਨਾਲੇ ਕੋਈ ਚੀਜ਼ ਖਰੀਦ ਲੈਂਦਾ। ਨਾਲੇ ਇਹਨਾਂ ਲੋਕਾਂ ਦਾ ਮੈਂ ਪੁੱਛਿਆ ਹੁਣ, ਇੱਕ ਵਿੰਕਲਰ ਤੋਂ ਫੈਮਿਲੀ ਹੈ, ਕਹਿੰਦੇ ਅਸੀਂ ਹਰ ਇੱਕ ਹਫਤੇ ਆਉਣੇ ਆ, ਸਾਨੂੰ ਫਾਇਦਾ ਹੁੰਦਾ ਤਾਂ ਤਾਂ ਹੀ ਆਉਣੇ ਅਸੀਂ।
ਹਾਂ,
ਸਭ ਤੋਂ ਵੱਡੀ ਗੱਲ ਇਹ ਕਿ Canada ਗਵਰਨਮੈਂਟ ਇਹਨਾਂ ਲੋਕਲ ਜ਼ਿਮੀਂਦਾਰਾਂ ਨੂੰ, ਲੋਕਲ ਕਿਸਾਨਾਂ ਨੂੰ ਪ੍ਰਮੋਟ ਕਰਦੀ ਹੈ ਤੇ ਜਿਹੜੇ ਲੋਕ ਨੇ ਇੱਥੋਂ ਦੇ ਰਹਿਣ ਵਾਲੇ, ਵਿਸ਼ੇਸ਼ ਕਰ Canadian, ਉਹ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਨੇ, ਇਹਨਾਂ ਨੂੰ ਪ੍ਰਮੋਟ ਕਰਦੇ ਨੇ, ਇਹਨਾਂ ਦੇ ਕੋਲੋਂ ਸਮਾਨ ਜਾਣ ਕੇ ਖਰੀਦਦੇ ਨੇ ਤਾਂ ਕਿ ਇਹਨਾਂ ਨੂੰ ਪ੍ਰਮੋਸ਼ਨ ਮਿਲੇ, ਇਹ ਫਿਰ ਹੋਰ ਜ਼ਿਆਦਾ ਪ੍ਰੋਡਕਟ ਕਰਕੇ ਲਿਆਉਣ।
ਹਾਂਜੀ ਹਾਂਜੀ ਫਿਰ ਹਾਂ, ਫੇਰ ਹੀ ਕਰਨਗੇ ਨਾ ਜੀ ਜੇ ਕੋਈ ਖਰੀਦੂਗਾ, ਹੁਣ ਨਹੀਂ ਤਾਂ।
ਬਾਹਰ ਦੇਖੋ ਅਚਾਰ, ਮੁਰੱਬੇ, ਇਹਨਾਂ ਦੇ ਇੰਨੀ ਤਰ੍ਹਾਂ ਦੇ ਅਚਾਰ ਪਏ ਨੇ ਇਹਨਾਂ ਦੇ ਲੋਕਲ ਵੈਰਾਈਟੀ, ਕੀ ਗਾਜਰ ਤੇ ਕੀ ਚੁਕੰਦਰ ਤੇ ਕੀ ਖੀਰਾ, ਬਹੁਤ ਕੁਝ ਹੈਗਾ ਔਰ ਕਈ ਤਰ੍ਹਾਂ ਦੇ ਨੇ।
ਹਾਂਜੀ ਹਾਂਜੀ ਹਾਂਜੀ
ਇੱਕ ਗਾਜਰ ਦਾ ਜਾਂ ਚੁਕੰਦਰ ਹੈ ਜਾਂ ਗਾਜਰ, ਕਈ ਤਰ੍ਹਾਂ ਦੇ ਹੈਗੇ ਨੇ।
ਨਾਲੇ ਆਪਾਂ ਨੂੰ ਯਕੀਨ ਹੈ ਜੀ ਫਰੈਸ਼ ਹੈ।
ਫਰੈਸ਼
ਹੁਣ ਸਟੋਰ ਵਾਲਾ ਤਾਂ ਪਤਾ ਨਹੀਂ ਕਿੱਥੋਂ ਆਇਆ, ਕਿਉਂ ਦਾ ਪਿਆ।
ਹਰ ਚੀਜ਼ ਫਰੈਸ਼ ਹੈ
ਹਾਂ
ਨਾ ਸਟੋਰੇਜ ਵਾਲੀ ਤਾਂ ਗੱਲ ਹੀ ਹੈ ਨਹੀਂ ਕੋਈ ਸਟੋਰ ਕੀਤਾ ਹੋਵੇ, ਇਹ ਤਾਂ ਮ- ਉਹਨਾਂ ਨੇ ਲੈ ਆਉਣਾ ਤੇ ਨਾਲ ਦੇ ਨਾਲ ਹੀ ਵੇਚ ਦੇਣਾ ਹੈਗਾ ਮੁੜ ਕੇ।
ਹਾਂਜੀ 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 ਬਹੁਤ ਸ਼ੁਕਰੀਆ ਜੀ ਤੁਹਾਡਾ। ਇੱਕ ਨਵੀਂ ਸਟਾਲ ਤੇ ਆਏ ਆ, ਬਜ਼ੁਰਗ ਸਾਡੇ ਪਿੱਛੇ ਬੈਠੇ ਨੇ ਤੇ ਜਿਹੜੀਆਂ ਚੀਜ਼ਾਂ ਤੁਸੀਂ ਦੇਖਦੇ ਹੋ, ਪੈਨ ਹੋ ਗਏ ਜਾਂ ਛੋਟੀ ਛੋਟੀ ਚੀਜ਼ਾਂ ਬਣਾਈਆਂ, ਆ ਦੇਖੋ ਇੱਕ ਛੋਟੀ ਜਿਹੀ ਬੀ ਬਣਾਈ ਹੋਈ ਹੈ, ਇਹ ਸਾਰੀਆਂ ਹੱਥ ਨਾਲ ਬਣਾਈਆਂ ਹੋਈਆਂ ਨੇ। ਐਸ ਕੱਲੀ ਮੱਖੀ ਨੂੰ ਬਣਾਉਣ ਵਾਸਤੇ ਕਈ ਘੰਟੇ ਲੱਗੇ ਆ। ਜਿਹੜੀ ਚੀਜ਼ ਮੇਰੇ ਹੱਥ 'ਚ ਹੈ, ਜਿਵੇਂ ਆਪਾਂ ਕਾਲੀਆਂ ਮਿਰਚਾਂ ਦਾ ਜਿਹੜਾ ਲੂਣ ਹੁੰਦਾ, ਉਹ ਆਪਾਂ ਜਦੋਂ ਉਹਨੂੰ ਕੱਢਦੇ ਆ ਨਾ, ਆਹ ਦੇਖੋ ਇਹ ਪੈਪਰ ਗ੍ਰਾਈਂਡਰ ਹੈ, ਜਦੋਂ ਇਹਨੂੰ ਘੁਮਾਉਣੇ ਆ, ਇਹ ਆਹ ਦੇਖੋ। ਸੋ ਇਹ ਵੀ ਸਾਰੀ ਹੱਥ ਨਾਲ ਬਣਾਈ ਹੋਈ ਚੀਜ਼ ਹੈ। ਇਹ ਬਜ਼ੁਰਗ ਕਹਿੰਦਾ ਮੈਂ ਘੰਟਿਆਂ ਬੱਧੀ ਬੈਠ ਕੇ ਚੀਜ਼ਾਂ ਬਣਾਉਣਾ, ਹੱਥ ਨਾਲ, ਸ਼ੌਂਕ ਹੈ, ਪਰ ਨਾਲ ਦੇ ਨਾਲ ਫਿਰ ਅਸੀਂ ਵੇਚਦੇ ਆ। ਉੱਤੇ ਡਿਜ਼ਾਈਨ ਬਣਾਏ ਆ, ਇਕੱਲੀ ਇਹ ਦੇਖੋ ਕੱਲੀ ਕੱਲੀ ਚੀਜ਼ ਹੱਥ ਨਾਲ ਬਣਾਈ ਹੋਈ ਹੈ, ਉਹ ਫਿਰ ਥੋੜੇ ਬਹੁਤੇ ਪੈਸੇ ਦੇ ਹੱਕਦਾਰ ਵੀ ਹੈਗੇ ਨਾ। ਸੋ ਬੜੀ ਵਧੀਆ ਲੱਗੀ ਤੁਹਾਨੂੰ। ਕੱਲੀ ਇਹ ਮਾਰਕੀਟ 'ਚ ਚੀਜ਼ਾਂ ਖਰੀਦਣ ਵਾਸਤੇ ਨਹੀਂ, ਤੁਹਾਨੂੰ ਲੋਕਾਂ ਦੀ ਕਲਾ ਵੀ ਪਤਾ ਲੱਗਦੀ ਹੈ, ਲੋਕ ਕੀ ਕੁਛ ਕਰਦੇ ਆ।
ਵੀ ਇਹਦੇ ਤੋਂ ਬਣਾਉਂਦੇ ਆ।
ਸੋ ਜਿਹੜੀਆਂ ਜਿਹੜੇ ਪੈਨ ਬਣੇ ਹੋਏ ਆ, ਉਹ ਇਹਨਾਂ ਸਿੰਗਾਂ ਤੋਂ ਬਣੇ ਹੋਏ ਆ, ਚਾਹੇ ਉਹ ਹਿਰਨ ਦੇ ਸਿੰਗ ਨੇ, ਚਾਹੇ ਉਹ ਕਿਸੇ ਹੋਰ ਬਾਰਾਂ ਸਿੰਗੇ ਦੇ ਸਿੰਗ ਨੇ। ਆਹ ਦੇਖੋ ਇਹਨਾਂ, ਆਹ ਦੇਖੋ ਆਹ ਪੈਨ ਆ ਨਾ, ਇਸ ਪਿੱਛੇ ਸਿੰਗ ਲੱਗਿਆ ਹੋਇਆ ਤੇ ਮੂਹਰੇ ਪੈਨ ਹੈ।
ਸੋ ਇਹ ਇੱਕ ਸਟਾਲ ਲੱਗੀ ਹੈ ਜੀ ਇੱਥੇ। ਹੁਣ ਅ, ਜੂਨ ਦਾ ਇਹ ਮਿਡ ਹੈਗਾ ਤੇ ਸਬਜ਼ੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸੋ ਆਹ ਦੇਖੋ, ਇਹ ਸਬਜ਼ੀਆਂ ਲੈ ਕੇ ਆਏ, ਇਹ ਬਿਨਾਂ ਦਵਾਈਆਂ ਤੋਂ ਇਹਨਾਂ ਨੇ ਉਗਾਈਆਂ ਨੇ। ਇਹ ਨੇੜੇ ਇੱਥੇ ਇੱਕ ਫਾਰਮ ਹੈ, ਮੈਂ ਹੁਣੇ ਗੱਲ ਕਰ ਰਿਹਾ ਸੀ, ਕਹਿੰਦੇ ਵੀ ਅਸੀਂ ਇੱਥੇ ਹਰ ਇੱਕ ਸਾਲ ਆਉਣੇ ਆ ਤੇ ਜਿਹੜੀਆਂ ਸਟੋਰਾਂ 'ਚ ਚੀਜ਼ਾਂ ਮਿਲਦੀਆਂ ਉਹਨਾਂ ਤੇ ਹੁਣ ਕਈ ਵਾਰੀ ਪਤਾ ਨਹੀਂ ਹੁੰਦਾ ਵੀ ਦਵਾਈਆਂ ਦਵਾਈਆਂ ਕਿੰਨੀਆਂ ਕੁ ਕੀਤੀਆਂ, ਕਦੋਂ ਕੁ ਦੀਆਂ ਹੈਗੀਆਂ ਨੇ। ਇਹ ਫਰੈਸ਼ ਚੀਜ਼ ਹੈਗੀ ਆ। ਲੋਕ ਇੱਥੇ ਹਰ ਇੱਕ ਸ਼ਨੀਵਾਰ ਆਉਂਦੇ ਆ, ਖਰੀਦਦੇ ਆ ਇਹਨਾਂ ਨੂੰ, ਉਹ ਦੋ ਚਾਰ ਪਰਸੈਂਟ ਪੈਸੇ ਵੱਧ ਵੀ ਦੇ ਜਾਂਦੇ ਆ। ਇਹ ਵੀ ਖੁਸ਼ ਤੇ ਲੋਕ ਵੀ ਖੁਸ਼ ਹੈ। ਸੋ ਇੱਕ ਹੋਰ ਸਟਾਲ ਤੇ ਆਏ ਜੀ, ਇੱਥੇ ਸ਼ਹਿਦ ਵਿਕਦਾ ਹੈ। ਜਿਵੇਂ ਆਪਣੇ ਵੀ ਸ਼ਹਿਦ ਬਹੁਤ ਮਸ਼ਹੂਰ ਆ, ਪਰ ਇਹਨਾਂ ਕੋਲ ਸ਼ਹਿਦ ਕਈ ਤਰ੍ਹਾਂ ਦਾ ਹੈ। ਸੋ ਇਹਨਾਂ ਨੇ ਦੱਸਿਆ ਸਾਨੂੰ ਵੀ ਜਿਹੜਾ ਕਾਲਾ ਸ਼ਹਿਦ ਹੈ, ਇਹ ਇੱਕ ਬਕਵੀਟ ਨਾਂ ਦੀ ਫਸਲ ਹੁੰਦੀ ਹੈ, ਉਹਦੇ ਉੱਪਰ ਮੱਖੀਆਂ ਨੂੰ ਛੱਡ ਕੇ ਬਣਾਇਆ ਜਾਂਦਾ ਹੈ। ਫਿਰ ਇਹਨਾਂ ਕੋਲੇ ਆਹ ਜਿਹੜਾ ਹੈਗਾ ਕਲੋਵਰ, ਜਿਵੇਂ ਆਪਣੇ ਲੂਸਨ ਬਰਸੀਮ ਹੁੰਦਾ ਹੈ, ਉਹਨਾਂ ਦੇ ਜਿਹੜੇ ਫੁੱਲ ਆ ਉਹਨਾਂ ਦੇ ਉੱਪਰ ਜਦੋਂ ਮੱਖੀਆਂ ਜਾਂਦੀਆਂ ਨੇ, ਇਹ ਸ਼ਹਿਦ ਉਹੋ ਜਿਹਾ ਬਣਦਾ ਹੈ। ਆਹ ਬਿਲਕੁਲ ਜਿਹੋ ਜਿਹਾ ਸ਼ਹਿਦ ਆਪਾਂ ਸਾਰੇ ਖਾਂਦੇ ਆ ਉਹੋ ਜਿਹਾ ਹੈ। ਸੋ ਕਈ ਤਰ੍ਹਾਂ ਦੇ ਸ਼ਹਿਦ ਹੈ, ਕੋਈ ਲੈਮਨ ਵਾਲਾ ਸ਼ਹਿਦ ਹੈ। ਇਹ ਕਹਿੰਦੇ ਵੀ ਅਸੀਂ ਹਰ ਇੱਕ ਹਫਤੇ ਆਉਣੇ ਆ, ਸਾਡੇ ਸ਼ਹਿਦ ਦੀ ਜਿਹੜੀ ਕੀਮਤ ਇੱਥੇ ਬਹੁਤ ਮੰਨੀ ਜਾਂਦੀ ਹੈ ਤੇ ਸਾਡੇ ਕੋਲੇ ਆਰਡਰਾਂ ਦੀ ਕੋਈ ਘਾਟ ਨਹੀਂ। ਸੋ ਛੋਟੀ ਛੋਟੀਆਂ ਦੁਕਾਨਾਂ ਨੇ, ਕੋਈ ਸ਼ਹਿਦ ਦੀ ਦੁਕਾਨ ਹੈ, ਕੋਈ ਅਮ, ਕਹਿ ਲਓ ਅ, ਲੱਕੜ ਦੇ ਸਮਾਨ ਦੀ ਦੁਕਾਨ ਹੈ, ਕੋਈ ਸਬਜ਼ੀਆਂ ਦੀ ਦੁਕਾਨ ਹੈ, ਪਰ ਸਾਰੀਆਂ ਦੁਕਾਨਾਂ ਚੱਲਦੀਆਂ ਨੇ, ਲੋਕ ਇੱਥੋਂ ਖਰੀਦਦੇ ਆ। ਜਿਵੇਂ ਕਿ ਪਹਿਲਾਂ ਦੱਸਿਆ, ਜ਼ਿਆਦਾਤਰ ਲੋਕ ਜਿਹੜਾ ਲੋਕਲ ਸਮਾਨ ਹੈ ਲੋਕਲ Farmers ਤੋਂ ਖਰੀਦਣਾ ਪਸੰਦ ਕਰਦੇ ਆ ਰਾਦਰ ਦਨ ਕਿ ਵੱਡੇ ਵੱਡੇ ਸਟੋਰਾਂ ਤੋਂ, ਕਿਉਂਕਿ ਇਹ ਚੀਜ਼ ਫਰੈਸ਼ ਹੈ ਤੇ ਨਾਲੇ ਉਹ ਕਹਿੰਦੇ ਵੀ ਪੈਸਾ ਧੇਲਾ ਫਿਰ ਲੋਕਲ ਹੀ ਰਹਿੰਦਾ ਹੈ।
How they taste. When the honey tastes good, then you need to buy. When the guys they say, uh, I have no sample, then it's risk.
ਹੂੰ Oh yeah.
The best way, when they give you sample, then he know for sure this is quality honey.
Yeah. And you guys provide the samples, right?
Oh yeah, I do sample, first sample, and then you buy.
Yeah, yeah.
This is the best way.
ਸੋ ਸਾਨੂੰ ਇਹ ਵੀ ਪਤਾ ਲੱਗਿਆ, ਕਹਿੰਦੇ ਵੀ ਜੇ ਤੁਸੀਂ ਸ਼ਹਿਦ ਖਰੀਦਣਾ ਨਾ, ਸ਼ਹਿਦ ਨੂੰ ਪਹਿਲਾਂ ਟੇਸਟ ਕਰਕੇ ਦੇਖੋ। ਤਾਂ ਟੇਸਟ ਕਰਨ ਲਈ ਇਹਨਾਂ ਕੋਲ ਸੈਂਪਲ ਹੁੰਦੇ ਆ। ਤੁਸੀਂ ਚਾਹੇ ਲ- ਅਮ, ਨਿੰਬੂ ਵਾਲਾ ਸ਼ਹਿਦ ਲੈਣਾ, ਚਾਹੇ ਤੁਸੀਂ ਬਕਵੀਟ ਵਾਲਾ ਲੈਣਾ ਹੈ, ਇਹ ਤੁਹਾਨੂੰ ਪਹਿਲਾਂ ਟੇਸਟ ਕਰਾਉਂਦੇ ਆ। ਜੇ ਤੁਹਾਨੂੰ ਪਸੰਦ ਆਇਆ ਤਾਂ ਹੀ ਲਿਓ। ਸੋ ਜਿਹੜੇ ਵੀ ਬੰਦੇ ਵਿਨੀਪੈਗ 'ਚ ਹੈਗੇ ਆ, ਇਹ ਸੇਂਟ ਨੋਰਬਰਟ ਦੀ ਮਾਰਕੀਟ ਹੈ, ਇਹਨਾਂ ਕੋਲ ਜੇ ਤੁਸੀਂ ਆਉਣੇ ਹੋ ਤਾਂ ਸੈਂਪਲ ਪਹਿਲਾਂ ਚੈੱਕ ਕਰਨੇ ਆ। ਸੋ ਇੱਥੇ ਜਿਹੜੀਆਂ ਕੁਝ ਐਥਨਿਸਿਟੀਜ਼ ਨੇ, ਜਿਵੇਂ ਕੁਝ ਆਪਣੇ ਲੋਕ ਹੋ ਗਏ ਜਾਂ ਮੇਰੇ ਪਿੱਛੇ ਇੱਕ ਮੁੰਡਾ ਅਫਰੀਕਨ ਹੈਗਾ, ਇਹ ਆਪਣਾ ਜਿਹੜਾ ਅਫਰੀਕਾ ਦਾ ਫੂਡ ਹੈਗਾ ਕਸਾਵਾ ਹੁੰਦਾ ਹੈ, ਉਹਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਵੇਚ ਰਿਹਾ। ਸੋ ਕਸਾਵਾ ਦਾ ਹੈਗਾ ਆਟਾ ਹੈਗਾ, ਇਹਦੇ ਨਾਲ ਹੀ ਨਾਲ ਇਹਨੇ ਹੋਰ ਚੀਜ਼ਾਂ ਵੀ ਬਣਾਈਆਂ ਨੇ। ਇਹ ਲੋਕਾਂ ਨੂੰ ਇਹ ਦੱਸ ਰਿਹਾ ਕਿ ਜਿਹੜਾ ਇਹ ਚੀਜ਼ਾਂ ਦਾ ਆਟਾ ਹੁੰਦਾ ਹੈ, ਇਹ ਕਣਕ ਨਾਲੋਂ ਜਾਂ ਬਾਕੀ ਜਿਹੜੇ ਆਪਾਂ ਆਟੇ ਖਾਂਦੇ ਉਹਨਾਂ ਨਾਲੋਂ ਵੀ ਚੰਗਾ ਹੁੰਦਾ ਹੈ। ਸੋ ਇੱਥੇ ਅਲੱਗ-ਅਲੱਗ ਐਥਨਿਸਿਟੀਜ਼ ਦੀਆਂ ਦੁਕਾਨਾਂ ਵੀ ਹੁੰਦੀਆਂ। ਛੋਟਾ ਜਿਹਾ ਮੁੰਡਾ ਦੇਖੋ ਦੁਕਾਨ ਲਾਈ ਹੋਈ ਹੈ, ਸੋ ਸਮਾਨ ਵੇਚ ਕੇ ਵੀ ਜਾਊਗਾ, ਪਰ ਨਾਲ ਦੀ ਨਾਲ ਅਸੀਂ ਇਹਦੇ ਤੋਂ ਕੁਝ ਜਾਣਕਾਰੀ ਵੀ ਲਈ ਹੈ ਤੇ ਮੈਂ ਖਾ ਕੇ ਦੇਖਿਆ, ਬੜਾ ਸਵਾਦ ਆ ਵੈਸੇ।
ਸੋ ਕੱਲਾ ਸਮਾਨ ਖਰੀਦਣ ਨਹੀਂ ਆਉਂਦੇ ਲੋਕ ਇੱਥੇ। ਇਹ ਮੇਰੇ ਪਿੱਛੇ ਦੇਖੋ, ਇੱਕ ਆਰਟਿਸਟ ਲੱਗਿਆ ਹੋਇਆ, ਗੀਤ ਸੰਗੀਤ ਚੱਲ ਰਿਹਾ। ਸੋ ਲੋਕ ਇੱਕ ਤਰੀਕੇ ਨਾਲ ਦੋ ਚਾਰ ਘੰਟੇ ਇੱਥੇ ਪੂਰਾ ਸਮਾਂ ਬਤੀਤ ਕਰ ਰਹੇ ਹੁੰਦੇ ਆ। ਤੁਸੀਂ ਇਮੇਜਿਨ ਕਰੋ ਕਿ Panjaab ਦੇ ਵਿੱਚ, ਲੁਧਿਆਣੇ ਦੇ ਵਿੱਚ ਜਾਂ ਬਠਿੰਡੇ ਜਾਂ ਅੰਮ੍ਰਿਤਸਰ ਵੱਡੇ ਸ਼ਹਿਰ ਦੇ ਆਸ-ਪਾਸ ਇਹੋ ਜਿਹੀ ਮਾਰਕੀਟ ਲੱਗੀ ਹੋਵੇ ਜਿੱਥੇ ਲੋਕ ਸਮਾਨ ਵੀ ਖਰੀਦਣ ਤੇ ਉਸ ਤੋਂ ਬਿਨਾਂ ਇੱਥੇ ਚੀਜ਼ਾਂ ਜਿਵੇਂ ਕੋਈ ਆਈਸਕ੍ਰੀਮ ਵਿਕਦੀ ਹੈ, ਬਾਹਰ ਵਿਕਦੀਆਂ ਨੇ, ਵਿੱਚ ਨਹੀਂ, ਉਹ ਵੀ ਤੁਸੀਂ ਖਾ ਸਕਦੇ ਹੋ ਤੇ ਨਾਲ ਦੇ ਨਾਲ ਸੰਗੀਤ ਦਾ ਆਨੰਦ ਲਓ। ਸੋ ਗੋਰਿਆਂ ਦਾ ਜਿਵੇਂ ਪੂਰਾ ਮਾਹੌਲ ਹੁੰਦਾ ਹੈ, ਨਾਲੇ ਖਰੀਦੋ ਫਰੋਖਤ ਤੇ ਨਾਲੇ ਆਨੰਦ। ਸੋ ਆਨੰਦ ਦਾ ਮਾਹੌਲ ਬਣਾਇਆ ਹੋਇਆ ਪੂਰਾ। ਆਹ ਇੱਕ ਸਾਬਣ ਬਣਾਈ ਹੈ ਜੀ, ਦੇਖੋ ਇਹਦੇ ਚ ਚਾਹ ਦੀ ਸਮੈਲ ਪਾਈ ਹੈ। ਇਹ ਕਹਿੰਦੇ ਵੀ ਇਹ ਸ- ਬਹੁਤੇ ਲੋਕੀ ਪਤਾ ਨਹੀਂ ਪਸੰਦ ਕਰਦੇ ਕਿ ਨਹੀਂ ਕਰਦੇ, ਪਰ ਮੈਂ ਪਹਿਲੀ ਵਾਰ ਦੇਖੀ ਹੈ ਵੀ ਚਾਹ ਦੀ ਸਮੈਲ ਵਾਲੀ ਸਾਬਣ ਹੈ ਨਾ। ਇਸ ਤੋਂ ਬਿਨਾਂ ਆ ਹੋਰ ਅਲੱਗ-ਅਲੱਗ ਸਾਬਣਾਂ ਪਈਆਂ ਨੇ। So you make all these things at home? Yeah.
ਆਹ charcoal ਦੀ ਬਣੀ ਵੀ ਹੈ।
And and so usually ਵੈਸੇ ਮੰਡੀ 'ਚ ਸਾਨੂੰ ਅਹ, ਇੱਕ ਇਹੋ ਜਿਹਾ ਬੰਦਾ ਵੀ ਦੇਖਿਆ ਜਿਵੇਂ ਆਪਣੇ ਘੁਮਿਆਰ ਬਣਾਉਂਦੇ ਨੇ ਆਪਦੇ ਨਾ ਛੋਟੇ ਛੋਟੇ ਭਾਂਡੇ ਮਿੱਟੀ ਤੋਂ। ਇੱਥੇ ਵੀ ਇਹ ਭਾਂਡੇ ਬਣਾਏ ਹੋਏ ਆ, ਚੀਨੀ ਦੇ ਲੱਗਦੇ ਆ, ਕਾਫੀ ਮਿਹਨਤ ਕੀਤੀ ਹੋਈ ਹੈ, ਪੂਰੀ ਦੁਕਾਨ ਲਾਈ ਹੋਈ ਹੈ। ਸੋ ਹੱਥੀਂ ਬਣਾਈਆਂ ਹੋਈਆਂ ਚੀਜ਼ਾਂ ਹੀ ਵਿਕਦੀਆਂ ਨੇ। ਸੋ ਦੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ ਇਹਨਾਂ ਨੇ। ਇਹਨਾਂ ਦੇ ਰੇਟ ਵੀ ਫਿਰ ਉਸ ਤਰੀਕੇ ਨਾਲ ਮਹਿੰਗੇ ਹੁੰਦੇ ਆ, ਤੀਹ ਤੀਹ ਚਾਲੀ ਚਾਲੀ ਡਾਲਰ ਦੀਆਂ ਚੀਜ਼ਾਂ ਨੇ। ਸੋ ਇਹ ਐਲਨ ਨੇ, ਇਹਨਾਂ ਨੇ ਸਾਰੇ ਇਹ ਭਾਂਡੇ ਬਣਾਏ ਹੋਏ ਨੇ। ਇਹ ਕਹਿੰਦੇ ਵੀ ਮੈਂ ਮਿਹਨਤ ਕਰਦਾ ਬਹੁਤ ਜ਼ਿਆਦਾ ਤੇ ਇਹ ਇੰਸਟਾਗ੍ਰਾਮ ਤੇ ਵੀ ਹੈਗੇ ਆ। ਸੋ ਇਹਨਾਂ ਦਾ ਇੰਸਟਾਗ੍ਰਾਮ ਅਸੀਂ ਨਾਲ ਵੀਡੀਓ ਸ਼ੇਅਰ ਕਰਾਂਗੇ, ਤੁਸੀਂ ਇਹਨਾਂ ਨੂੰ ਸਪੋਰਟ ਕਰਨਾਗਾ। ਇਹ ਕਾਫੀ ਲੰਬਾ ਕੰਮ ਹੈ ਜੀ। ਪਹਿਲਾਂ ਇਹ ਤੇਰਾਂ ਸੌ ਡਿਗਰੀ ਤੇ ਗਰਮ ਕਰਦੇ ਆ, ਫਿਰ ਠੰਡਾ ਕਰਦੇ ਆ, ਚਾਰ ਦਿਨ ਲਈ ਰੱਖਦੇ ਆ, ਫਿਰ ਕਿਤੇ ਜਾ ਕੇ ਭਾਂਡਾ ਬਣਦਾ ਹੈ। ਸੋ ਸੌਖਾ ਕੰਮ ਨਹੀਂ ਹੈਗਾ, ਮਿਹਨਤ ਕਰਕੇ ਲਿਆਉਂਦੇ ਆ, ਹੱਥੀਂ ਕੰਮ ਕਰਕੇ ਲਿਆਏ ਨੇ ਐਂਡ ਇਸ ਕਰਕੇ ਅੱਜ ਮੰਡੀ 'ਚ ਬੈਠੇ ਨੇ। You Alan, it was nice to meet you.
One more thing.
Yeah.
See, fired by the sun.
Yeah. ਸੋ ਜਿਹੜੇ ਵੀ ਪੰਜਾਬੀ Canada ਦੇ ਵਿੱਚ ਸਬਜ਼ੀਆਂ ਦਾ ਉਦਮ ਕਰਨਾ ਚਾਹੁੰਦੇ ਨੇ ਜਾਂ ਛੋਟਾ ਜਿਹਾ ਕੋਈ ਫਾਰਮ ਲੈ ਕੇ ਆਪਦਾ ਕੰਮ ਕਰਦੇ ਆ ਨਾ, ਹਾਲਾਂਕਿ ਉਹ ਹੋਰ ਵੀ ਕਈ ਤਰੀਕੇ ਵੇਚਣ ਦੇ, ਪਰ ਇਹ ਜਿਹੜੀਆਂ ਮਾਰਕੀਟਸ ਨੇ ਇਹ ਵੀ ਇੱਕ ਤਰੀਕਾ ਵੇਚਣ ਦਾ ਹੈਗਾ। ਸੋ ਚਾਹੇ ਇਸ ਮਾਰਕੀਟ ਦੀ ਗੱਲ ਕਰ ਲਈਏ, ਚਾਹੇ ਕਿਸੇ ਵੀ ਮਾਰਕੀਟ ਦੀ ਗੱਲ ਕਰ ਲਈਏ, ਤੁਸੀਂ ਜਿਹੜੇ ਵੀ ਉਹ ਲਵਾਉਂਦੇ ਨੇ ਮਾਰਕੀਟਾਂ ਨੂੰ, ਉਹਨਾਂ ਨਾਲ ਪਹਿਲਾਂ ਤਾਂ ਤੁਸੀਂ ਰਾਬਤਾ ਕਾਇਮ ਕਰੋ। ਉੱਥੇ ਤੁਹਾਨੂੰ ਸਟਾਲ ਚਾਹੀਦੀ ਹੈ। ਜਿਵੇਂ ਇੱਥੇ ਸਟਾਲ ਇਹ ਦੱਸ ਰਹੇ ਸੀ ਕਿ ਚਾਲੀ ਪੰਜਾਹ ਡਾਲਰ ਜਿਹੜਾ ਹਰ ਇੱਕ ਵਾਰੀ ਦੀ ਤੁਹਾਨੂੰ ਪੈਸੇ ਦੇਣੇ ਪੈਂਦੇ ਆ ਤੇ ਤੁਹਾਨੂੰ ਸਟਾਲ ਮਿਲ ਜਾਂਦੀ ਹੈ। ਤਾਂ ਤੁਸੀਂ ਸਟਾਲ ਲੈ ਕੇ, ਸਟਾਲ ਤੁਸੀਂ ਛੇ ਮਹੀਨਿਆਂ ਲਈ, ਸਾਲ ਲਈ ਵੀ ਬੁੱਕ ਕਰ ਸਕਦੇ ਹੋ ਇਹਨਾਂ ਦੇ ਮੈਂਬਰ ਬਣ ਕੇ। ਸੋ ਹਰ ਇੱਕ ਸੁਸਾਇਟੀ ਦਾ ਇੱਕ ਆਪਦਾ ਰੂਲ ਹੁੰਦਾ ਹੈ। ਸੋ ਜਿੱਥੇ ਕਿਤੇ ਵੀ ਤੁਸੀਂ ਰਹਿੰਦੇ ਹੋ, ਆਸੇ-ਪਾਸੇ ਪਤਾ ਕਰੋ ਵੀ ਕਿਹੜੀਆਂ ਕਿਹੜੀਆਂ ਮਾਰਕੀਟਸ ਲੱਗਦੀਆਂ ਤੇ ਉਹਨਾਂ ਦੇ ਕੀ ਰੂਲਸ ਨੇ, ਉੱਥੇ ਤੁਹਾਨੂੰ ਜਗ੍ਹਾ ਮਿਲ ਸਕਦੀ ਹੈ। ਉੱਥੇ ਕਿਉਂਕਿ ਲੋਕ ਆਉਂਦੇ ਹਨ, ਅੱਜ ਇਸ ਮਾਰਕੀਟ ਦੇ ਵਿੱਚ ਚਾਰ ਘੰਟਿਆਂ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਆਉਣਾ ਹੈ, ਚੀਜ਼ਾਂ ਖਰੀਦਣੀਆਂ। ਤੁਹਾਨੂੰ ਇੱਕ ਜਗ੍ਹਾ ਤੇ ਤੁਸੀਂ ਆਪਦਾ ਸਮਾਨ ਲੈ ਕੇ ਰੱਖ ਲੈਣਾ ਤੇ ਉਹ ਸਮਾਨ ਵਿਕ ਜਾਣਾ। ਸੋ ਇਹ ਫਾਰਮ ਮਾਰਕੀਟਸ ਜਿਹੜੀਆਂ ਬਹੁਤ ਵਧੀਆ ਓਪਰਚੁਨਿਟੀ ਹੈ ਜਿਹੜੇ ਲੋਕ ਆਪਣੇ ਇੱਥੇ Canada ਦੇ ਵਿੱਚ ਵੀ ਸਬਜ਼ੀਆਂ ਗਰੋ ਕਰਨ ਬਾਰੇ ਸੋਚ ਰਹੇ ਆ ਜਾਂ ਗਰੋ ਕਰ ਰਹੇ ਆ। ਕੁਝ ਲੋਕੀ ਪਹਿਲਾਂ ਹੀ ਖੈਰ ਮਾਰਕੀਟਾਂ 'ਚ ਹੋਣਗੇ, ਪਰ ਜਿਹੜੇ ਨਹੀਂ ਹੈਗੇ ਉਹ ਇਹਨਾਂ ਬਾਰੇ ਜ਼ਰੂਰ ਪਤਾ ਕਰਨ।
ਸੋ ਅਸੀਂ ਤੁਹਾਨੂੰ ਅੱਜ Canada ਦੀ ਸਬਜ਼ੀ ਮੰਡੀ ਦਿਖਾਈ ਹੈ। ਸੋ ਮੰਡੀ ਦਿਖਾਈ ਹੈ, ਸਬਜ਼ੀ ਮੰਡੀ ਤੱਕ ਹੀ ਇੱਥੇ ਸਾਰਾ ਕੁਝ ਹੀ ਵਿਕਦਾ ਹੈ। ਸੋ ਇਹ Farmers ਦੁਆਰਾ ਆਪਦਾ ਇੱਕ ਇਨੀਸ਼ੀਏਟਿਵ ਲਿਆ ਗਿਆ, ਉਹਨਾਂ ਦੁਆਰਾ ਹਿੰਮਤ ਕੀਤੀ ਗਈ ਹੈ ਕਿ ਅਸੀਂ ਇੱਕ ਗਰੁੱਪ ਬਣਾ ਕੇ ਇੱਕ ਜਗ੍ਹਾ ਦਾ ਇੰਤਜ਼ਾਮ ਕਰੀਏ, ਉੱਥੇ ਫਿਰ ਅਸੀਂ ਚੀਜ਼ਾਂ ਵੇਚੀਏ। ਉਹਨੂੰ ਕਮੇਟੀ ਜਿਹੜੀ ਆ ਉਹ ਪੂਰਾ ਰੈਗੂਲੇਟ ਕਰਦੀ ਹੈ, ਕੌਣ ਇੱਥੇ ਆ ਸਕਦਾ, ਕੌਣ ਨਹੀਂ ਆ ਸਕਦਾ। ਸੋ ਮੈਨੂੰ ਲੱਗਦਾ ਇਹੋ ਜਿਹੇ ਇਨੀਸ਼ੀਏਟਿਵ ਹੁਣ Panjaab 'ਚ ਵੀ ਹੈਗੇ ਨੇ, ਕਿਤੇ ਕਿਤੇ ਹੈਗੇ ਨੇ, ਪਰ ਹੋਰ ਹੋਣੇ ਚਾਹੀਦੇ ਆ ਤਾਂ ਕਿ middlemen ਜਿਹੜਾ ਉਹ ਵਿੱਚੋਂ ਨਿਕਲ ਜੇ। ਜੋ ਫਾਰਮਰ ਆਪਦੇ ਫਾਰਮ ਤੇ ਗਰੋ ਕਰਦਾ ਹੈ ਜਾਂ ਕੋਈ ਦੁੱਧ ਪ੍ਰੋਡਿਊਸ ਕਰਦਾ, ਪਨੀਰ ਪ੍ਰੋਡਿਊਸ ਕਰਦਾ, ਸ਼ਹਿਦ ਪ੍ਰੋਡਿਊਸ ਕਰਦਾ, ਉਹ ਆਪਦੇ ਹੱਥੀਂ ਵੇਚੇ। ਤੇ ਦੂਜੀ ਗੱਲ ਇਹ ਹੈਗੀ ਕਿ ਜਿਹੜੇ ਲੋਕ ਖਰੀਦਦੇ ਆ ਉਹ ਵੀ ਬਹੁਤ ਖੁਸ਼ ਹੈ, ਉਹਨਾਂ ਨੂੰ ਫਰੈਸ਼ ਚੀਜ਼ ਮਿਲਦੀ ਹੈ ਤੇ ਉਹਨਾਂ ਨੂੰ ਵੀ ਪਤਾ ਹੈ ਕਿ ਇਸ ਚੀਜ਼ ਦੇ ਵਿੱਚ ਕੁਆਲਿਟੀ ਹੈ, ਉਹਦੇ ਲਈ ਦੋ ਚਾਰ ਪਰਸੈਂਟ ਤੋਂ ਵੱਧ ਪੈਸੇ ਵੀ ਦੇ ਕੇ ਰਾਜ਼ੀ ਹੈ। ਸੋ ਉਮੀਦ ਹੈ ਕਿ ਤੁਹਾਨੂੰ ਇਹ ਜਿਹੜੀ ਮਾਰਕੀਟ ਹੈ, ਤੁਹਾਨੂੰ ਇਹ ਜਿਹੜੀ ਸਬਜ਼ੀ ਮੰਡੀ ਦਿਖਾਈ ਹੈ, ਇਹ ਤੁਹਾਨੂੰ ਚੰਗੀ ਲੱਗੀ ਹੋਣੀ ਹੈ। ਅਗਲੇ ਐਪੀਸੋਡ 'ਚ ਕੋਈ ਨਵੀਂ ਗੱਲ ਕਰਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।